ਜਿਹੜੀ ਭਗਵੰਤ ਮਾਨ ਦੀ ਹੈਂਕੜ ਸਰਕਾਰ ਆ, ਉਹ ਪਹਿਲਾਂ ਤਾਂ ਕਹਿੰਦੀ ਹੁੰਦੀ ਸੀ ਜਦੋਂ ਉਹਨੇ ਵੋਟਾਂ ਲੈਣੀਆਂ ਸੀ ਵੀ ਮੈਂ ਤੁਹਾਡੇ ਧਰਨੇ ਨਹੀਂ ਲੱਗਣ ਦਊਂਗਾ। ਮੇਨ ਬੰਦਿਆਂ ਦੀ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਉਹਨੇ ਆਪਣੀ ਹੈਂਕੜਬਾਜ਼ੀ ਦਿਖਾਲ ਕੇ ਇਹੀ ਆਖ ਦਿੱਤਾ ਕਿ ਚੰਗਾ ਤੁਸੀਂ ਧਰਨੇ ਹੀ ਲਾ ਲਓ, ਮੰਗਾਂ ਤਾਂ ਕੀ ਮੰਨਣੀਆਂ ਸੀ।
ਭਾਰਤੀ ਕਿਸਾਨ ਯੂਨੀਅਨ ਕੇਂਦਰ ਸਰਕਾਰ ਕੇਂਦਰ ਸਰਕਾਰ
ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ।
5 ਮਾਰਚ ਕਿਸਾਨਾਂ ਵੱਲੋਂ ਚੰਡੀਗੜ੍ਹ ਧਰਨੇ ਦੇ ਦਿੱਤੇ ਸੱਦੇ ਨੂੰ ਮੁੱਖ ਰੱਖਦੇ ਹੋਏ ਪੁਲਿਸ ਵੱਲੋਂ ਕਿਸਾਨਾਂ ਦੇ ਘਰਾਂ ਵਿੱਚ ਪਹੁੰਚ ਕੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਹਿਰਾਸਤ ਵਿੱਚ ਲਿਆ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜਨਰਲ ਸੈਕਟਰੀ punjab ਦੇ ਰਣਜੀਤ ਸਿੰਘ ਰਾਣਾ, ਕਿਸਾਨ ਅੰਦੋਲਨ ਦਾ ਸਮਰਥਨ ਕਰਦੇ ਕਾਮਰੇਡ ਹਰਪਾਲ ਸਿੰਘ ਪਾਲਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ, ਪਿੰਡ ਰਟੈਂਡਾ, ਬੱਲੋਵਾਲ, ਤਲਵੰਡੀ ਅਤੇ ਹੋਰ ਵੱਖ-ਵੱਖ ਪਿੰਡਾਂ ਤੋਂ ਕਿਸਾਨਾਂ ਨੂੰ ਫੜ ਕੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਥਾਣਾ ਮੁਕੰਦਪੁਰ ਵਿਖੇ ਰੱਖਿਆ ਗਿਆ। ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਕਿਹਾ ਕਿ ਅਸੀਂ ਇਹ ਚੰਡੀਗੜ੍ਹ ਦਾ ਕੂਚ ਕਰਕੇ ਹੀ ਰਹਾਂਗੇ ਅਤੇ ਅੰਦੋਲਨ ਨੂੰ ਕਾਮਯਾਬ ਜ਼ਰੂਰ ਕਰਾਂਗੇ।
ਬਸ ਇਹ ਕਹਿੰਦੇ ਆ ਭਈ ਕਿਸਾਨ ਯੂਨੀਅਨ ਦਾ ਕੱਲ੍ਹ ਨੂੰ ਜਿਹੜਾ ਧਰਨਾ ਲੱਗਣਾ ਹੈ, ਉਹਦੇ ਸਬੰਧ ਵਿੱਚ ਜਿਹੜੀ ਭਗਵੰਤ ਮਾਨ ਦੀ ਹੈਂਕੜ ਸਰਕਾਰ ਆ, ਉਹ ਪਹਿਲਾਂ ਤਾਂ ਕਹਿੰਦੀ ਹੁੰਦੀ ਸੀ ਜਦੋਂ ਉਹਨੇ ਵੋਟਾਂ ਲੈਣੀਆਂ ਸੀ ਵੀ ਮੈਂ ਤੁਹਾਡੇ ਧਰਨੇ ਨਹੀਂ ਲੱਗਣ ਦਊਂਗਾ, ਤੁਹਾਡੀਆਂ ਮੰਗਾਂ ਟੇਬਲ ਤੇ ਆ ਕੇ ਉਸੇ ਵੇਲੇ ਪੂਰੀਆਂ ਹੋਣਗੀਆਂ। ਸੋ ਕੱਲ੍ਹ ਜਿਹੜੀ ਸਾਡੇ ਮੇਨ ਬੰਦਿਆਂ ਦੀ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਉਹਨੇ ਆਪਣੀ ਹੈਂਕੜਬਾਜ਼ੀ ਦਿਖਾਲ ਕੇ ਇਹੀ ਆਖ ਦਿੱਤਾ ਕਿ ਚੰਗਾ ਤੁਸੀਂ ਧਰਨੇ ਹੀ ਲਾ ਲਓ, ਮੰਗਾਂ ਤਾਂ ਕੀ ਮੰਨਣੀਆਂ ਸੀ, ਤੁਹਾਡੇ ਧਰਨੇ ਹੀ ਦੇਖ ਲੈਂਦੇ ਆ। ਸੋ ਉਹਦੇ ਸੰਬੰਧ ਵਿੱਚ ਅੱਜ ਸਾਨੂੰ ਤਕਰੀਬਨ 4 ਵਜੇ, 4:30 ਵਜੇ ਘਰਾਂ ਤੋਂ ਚੁੱਕ ਕੇ ਲੈ ਕੇ ਆਈ ਪੁਲਿਸ। ਤੇ ਇਸ ਢੰਗ ਦੇ ਨਾਲ ਇਹ ਜਿਹੜੇ ਧਰਨੇ ਮੁਜ਼ਾਹਰੇ ਰੁਕਣੇ ਤਾਂ ਹੈ ਨਹੀਂ, ਇਹਦੇ ਨਾਲ ਲੋਕਾਂ ਦੇ ਵਿੱਚ ਰੋਹ ਜ਼ਿਆਦਾ ਜਾਗਣਾ ਆ।
ਤੁਹਾਡੀ ਯੂਨੀਅਨ ਕਿਹੜੀ ਆ ਤੇ ਤੁਹਾਡਾ ਨਾਮ ਕੀ ਆ?
ਮੈਂ ਰਣਜੀਤ ਸਿੰਘ ਰਟੈਂਡਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਜਨਰਲ ਸੈਕਟਰੀ punjab.
ਤੁਹਾਡਾ ਕੀ ਨਾਮ?
ਹਰਪਾਲ ਸਿੰਘ ਜਗਤਪੁਰ, ਜਮਹੂਰੀ ਕਿਸਾਨ ਸਭਾ ਦੀ ਨੁਮਾਇੰਦਗੀ ਵੀ ਕਰਦਾ ਹਾਂ। ਤੇ ਅੱਜ ਜਿਹੜਾ ਸਾਡੀ ਸੰਯੁਕਤ ਮੋਰਚੇ ਵੱਲੋਂ 5 ਤਰੀਕ ਨੂੰ ਚੰਡੀਗੜ੍ਹ ਧਰਨਾ ਰੱਖਿਆ ਸੀ ਕਿਸਾਨਾਂ ਦੀਆਂ ਮੰਗਾਂ ਦੇ ਸੰਬੰਧ ਵਿੱਚ, ਤੇ ਜਿਹੜਾ ਮੁੱਖ ਮੰਤਰੀ ਨੇ ਹੈਂਕੜਬਾਜੀ ਦਿਖਾਈ ਆ ਵੀ ਤੁਹਾਡੇ ਧਰਨੇ ਨਹੀਂ ਲੱਗਣ ਦੇਣੇ, ਅਸੀਂ ਉਹਨੂੰ ਇਹ ਚੈਲੰਜ ਕਰਕੇ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੇ ਵਰਕਰਾਂ ਨੂੰ ਚੱਕਣ ਦੇ ਨਾਲ ਧਰਨੇ ਕਦੇ ਵੀ ਕੈਂਸਲ ਨਹੀਂ ਹੋਣੇ। ਧਰਨਾ ਜਿਹੜਾ ਸਾਡਾ ਉਹ ਵੱਡਾ ਪ੍ਰਫੁੱਲਤ ਹੋਊਗਾ, ਸਭ ਤੋਂ ਵੱਧ ਸ਼ਕਤੀਸ਼ਾਲੀ ਧਰਨਾ ਹੋਊਗਾ ਤੇ ਇੱਦਾਂ ਦੇ ਜਿਹੜੇ ਅੰਦੋਲਨਾਂ ਨੂੰ ਰੋਕਣ ਦੇ ਲਈ ਜੋ ਕਦਮ ਚੱਕ ਲਈ ਹੈ ਸਰਕਾਰ, ਇਹ ਸਦਾ ਹੀ ਨਾਕਾਮ ਰਹਿਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਰਕਾਰਾਂ ਨੂੰ ਮੂੰਹ ਦੀ ਖਾਣੀ ਪਊ।
ਮੈਂ ਸੁਖਵਿੰਦਰ ਸਿੰਘ ਬੱਲੋਵਾਲ, ਜ਼ਿਲ੍ਹਾ ਪ੍ਰਧਾਨ ਸ਼ਹੀਦ ਭਗਤ ਸਿੰਘ ਨਗਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਸਵੇਰੇ 5:15 ਵਜੇ ਸਾਨੂੰ ਅਰੈਸਟ ਕੀਤਾ ਗਿਆ। ਸਿਰਫ ਜਿਹੜਾ ਇਹ ਕੱਲ੍ਹ ਦੀ ਮੀਟਿੰਗ ਸਾਡੀ ਐਸਕੇਐਮ ਦੀ ਸੀਗੀ ਉੱਥੇ ਚੰਡੀਗੜ੍ਹ ਭਗਵੰਤ ਮਾਨ ਜੀ ਦੇ ਨਾਲ, ਪਰ ਉਹਨੇ ਆਪਣੀ ਹੈਂਕੜਬਾਜੀ ਇਹ ਦਿਖਾਲੀ ਆ। ਸਾਡੀਆਂ ਮੰਗਾਂ ਮੰਨਣ ਤੋਂ ਇਨਕਾਰ ਕਰਦੇ ਸੀ। ਉਲਟਾ ਇਹੀ ਉਹਨੇ ਜਵਾਬ ਮਿਲਿਆ ਵੀ ਤੁਸੀਂ ਪ੍ਰੋਟੈਸਟ ਕਰ ਲਓ। ਪ੍ਰੋਟੈਸਟ ਕਰਨਾ ਤਾਂ ਸਾਡਾ ਰਾਈਟ ਹੈਗਾ ਹੀ ਹੈਗਾ, ਆਪਣੇ ਹੱਕਾਂ ਲਈ ਅਸੀਂ ਰਾਈਟ ਆ ਸਾਡਾ ਕਰਨ ਦਾ, ਪਰ ਸਾਡਾ ਜਿਹੜਾ ਪ੍ਰੋਟੈਸਟ ਆ ਇਹ ਕਮਜ਼ੋਰ ਕਰਨ ਲਈ ਸਾਨੂੰ ਸਵੇਰੇ 5:15 ਵਜੇ ਸਾਨੂੰ ਘਰਾਂ ਤੋਂ ਅਰੈਸਟ ਕੀਤਾ ਗਿਆ। ਪਰ ਇਹਦੇ ਨਾਲ ਸਾਡੇ ਧਰਨੇ ਨੂੰ ਕੋਈ ਐਡੀ ਖਾਸ ਘਾਟ ਮਹਿਸੂਸ ਨਹੀਂ ਹੋਣੀ। ਬਾਕੀ ਸਾਰੀ ਜਥੇਬੰਦੀਆਂ ਸਾਡੀ ਫੁੱਲ ਤਿਆਰੀ ਆ, ਅਸੀਂ ਆਪਣਾ ਪ੍ਰੋਟੈਸਟ ਜ਼ਰੂਰ ਕਰਾਂਗੇ।
ਮਤਲਬ ਕੱਲ੍ਹ ਨੂੰ ਪੂਰਾ ਧਰਨਾ?
ਹਾਂਜੀ, ਅਸੀਂ ਕੱਲ੍ਹ ਨੂੰ ਪੂਰਾ ਜਿਹੜਾ ਸਹਿਯੋਗ ਸਾਡੇ ਬਾਕੀ ਜਥੇਬੰਦੀਆਂ ਸਾਰੀਆਂ, ਸਾਡੇ 23 ਜ਼ਿਲ੍ਹੇ ਆ, ਪੂਰਾ ਸਹਿਯੋਗ ਦਊਗੇ ਜੀ ਐਸਕੇਐਮ ਦਾ।
ਬੰਦੇ ਜਾਣਗੇ ਹੀ ਜਾਣਗੇ।
ਦੇਖੋ, ਜਿਹੜਾ ਸਾਡਾ ਅੱਜ ਭਾਰਤੀ ਕਿਸਾਨ ਯੂਨੀਅਨ ਸੰਯੁਕਤ ਮੋਰਚੇ ਵੱਲੋਂ ਕਾਲ ਸੀ 5 ਮਾਰਚ ਨੂੰ ਚੰਡੀਗੜ੍ਹ ਵਿੱਚ ਜੋ ਕੇਂਦਰ ਸਰਕਾਰ ਨੇ ਮੰਡੀਆਂ ਤੋੜਨ ਦਾ ਖਰੜਾ ਤਿਆਰ ਕੀਤਾ ਸੀ, ਉਸ ਦੇ ਵਿਰੁੱਧ ਅਸੀਂ ਧਰਨਾ ਲਗਾਉਣਾ ਸੀ ਉੱਥੇ। ਤੇ punjab ਸਰਕਾਰ ਨੇ ਪਹਿਲਾਂ ਸਾਡੀ ਮੰਗ ਸੀ punjab ਸਰਕਾਰ ਤੋਂ, punjab ਸਰਕਾਰ ਦੇ ਆਪਣੇ ਗੁਰਮੀਤ ਸਿੰਘ ਜੀ ਖੁੱਡੀਆਂ ਨੇ, ਇਹਨਾਂ ਨੇ ਇੱਕ ਚਿੱਠੀ ਲਿਖੀ ਸੀ ਸੈਂਟਰ ਨੂੰ, ਉਹਦੇ ਵਿੱਚ ਸਾਡੀ ਸੰਤੁਸ਼ਟੀ ਨਹੀਂ ਹੋਈ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਇੱਕ ਮੀਟਿੰਗ ਦੇ ਵਿੱਚ ਕਿਹਾ ਵੀ ਤੁਸੀਂ ਆਪਣਾ ਸਦਨ ਬੁਲਾ ਕੇ ਇਹਨੂੰ ਜਿਹੜਾ ਖਰੜਾ ਇਹਨੂੰ punjab ਸਰਕਾਰ ਰੱਦ ਕਰੇ। ਇਹਨਾਂ ਨੇ ਉਹ ਰੱਦ ਕੀਤਾ। ਉਸ ਤੋਂ ਬਾਅਦ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਲਈ ਸੰਯੁਕਤ ਮੋਰਚੇ ਤੇ ਜਿਸ ਦਿਨ 9 ਤਰੀਕ ਨੂੰ ਆਪਣੇ ਜਗਰਾਵਾਂ ਵਿੱਚ ਮਹਾਪੰਚਾਇਤ ਕੀਤੀ ਗਈ ਸੀ ਕਿਸਾਨਾਂ ਦੀ, ਉਸ ਤੇ ਵੀ ਇਹੀ ਫੈਸਲਾ ਹੋਇਆ ਸੀ ਵੀ 5 ਮਾਰਚ ਨੂੰ ਅਸੀਂ ਚੰਡੀਗੜ੍ਹ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਧਰਨਾ ਲਾਵਾਂਗੇ ਤੇ ਉਹ ਸਾਡੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਸੀ। ਤੋਂ punjab ਸਰਕਾਰ ਨੇ ਜਿਹੜੀ ਕੱਲ ਸਾਡੀ ਮੀਟਿੰਗ ਲਈ ਸੀ ਸੰਯੁਕਤ ਮੋਰਚੇ ਦੀ, ਉਸ ਵਿੱਚ ਸਾਡੇ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕਿ ਕਿਸਾਨਾਂ ਨਾਲ ਭੱਦੀ ਸ਼ਬਦਾਵਲੀ ਨਾਲ ਗੱਲਬਾਤ ਕੀਤੀ ਔਰ ਕਿਸੇ ਵੀ ਮਸਲੇ ਤੇ ਕੋਈ ਗੱਲਬਾਤ ਨਹੀਂ ਹੋਈ, ਸਗੋਂ ਕਿਸਾਨਾਂ ਨੂੰ ਇਹ ਕਹਿ ਦਿੱਤਾ ਗਿਆ ਕਰ ਲਓ ਜੋ ਕਰਨਾ ਤੁਸੀਂ। ਤੇ ਉਹਨਾਂ ਨੇ ਹੁਣ ਜਦ ਸਾਡੀ ਤਿਆਰੀ ਸੀ ਉੱਤੇ ਜਾਣ ਦੀ, ਤਾਂ ਉਹਨਾਂ ਨੇ ਸਾਨੂੰ ਘਰ ਵਿੱਚ ਨਜ਼ਰਬੰਦ ਕੀਤਾ ਗਿਆ ਤੇ ਕੁਝ ਕੁ ਸਾਡੇ ਕਿਸਾਨ ਆਗੂ ਉਹਨਾਂ ਨੂੰ ਚੱਕ ਕੇ ਜੇਲ੍ਹਾਂ ਵਿੱਚ ਭੇਜਿਆ ਗਿਆ, ਉਹਨਾਂ ਨੇ ਅਰੈਸਟ ਕੀਤੇ ਆ, ਗ੍ਰਿਫਤਾਰ ਕੀਤੇ ਆ। ਸੋ ਸਾਡੀ ਹੁਣ ਇਹੀ ਮੰਗ ਹੈ ਨਾ ਪ੍ਰਸ਼ਾਸਨ ਨੂੰ ਵੀ ਅਸੀਂ ਜੋ ਤੁਸੀਂ ਕਰਨਾ ਕਰ ਲਓ, ਅਸੀਂ ਵੀ ਧਰਨੇ ਤੇ ਜ਼ਰੂਰ ਪਹੁੰਚਾਂਗੇ ਤੇ ਸਾਡਾ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਆ, ਉਸ ਤੇ ਅਸੀਂ ਪੂਰਾ ਪਹਿਰਾ ਦੇਵਾਂਗੇ।
ਧਰਨਾ ਹੈ ਕਦੋਂ ਤੁਹਾਡਾ?
ਕੱਲ ਨੂੰ 5 ਮਾਰਚ ਨੂੰ ਚੰਡੀਗੜ੍ਹ ਵਿਖੇ ਸਾਡਾ ਜਿਹੜਾ ਧਰਨਾ ਹੈ ਸ਼ੁਰੂ ਹੋਣਾ ਜੀ।
ਕਿਹੜੀ ਕਿਹੜੀ ਮੰਗਾਂ ਤੁਹਾਡੀਆਂ ਸੀਗੀਆਂ ਜਿਹੜੀ ਸੀਐਮ ਸਾਹਿਬ ਨੇ ਐਕਸੈਪਟ ਨਹੀਂ ਕੀਤੀਆਂ, ਜਿੱਦਾਂ ਤੁਸੀਂ ਦੱਸ ਰਹੇ ਹੋ?
ਸਾਡੇ ਇੱਕ ਤਾਂ ਝੋਨੇ ਨੂੰ 1 ਜੂਨ ਤੋਂ ਲਾਉਣ ਦਾ, ਐਮਐਸਪੀ ਦੀ ਗਰੰਟੀ, ਜੋ ਸਾਡੇ ਪਾਣੀ ਆ ਰਾਜਸਥਾਨ, ਹਰਿਆਣਾ ਜਾਂ ਦਿੱਲੀ ਨੂੰ ਜਾ ਰਿਹਾ, ਉਹਨਾਂ ਨੂੰ ਪੂਰਨ ਤੌਰ ਤੇ ਬੰਦ ਕਰਕੇ ਜਾਂ ਬਣਦਾ ਹੱਕ ਜਿਹੜਾ ਪੰਜਾਬ ਦਾ, ਉਹਦਾ ਜੋ ਵੀ ਕੀਮਤ ਆ ਉਹ ਅਦਾ ਕਰਨ, ਤੇ ਜੋ ਕਰਜ਼ਾ ਆ ਉਹਨਾਂ ਦੀ ਜਿਹੜੇ ਕਰਜ਼ਾ ਮਾਫੀ ਵਾਸਤੇ, ਐਦਾਂ ਦੀਆਂ ਮੰਗਾਂ ਸਾਡੇ 19 ਮੰਗਾਂ ਸੀ ਜੀ।
19 ਮੰਗਾਂ ਦੇ ਵਿੱਚੋਂ ਕਿਹੜੀ ਕਿਹੜੀ ਮੰਗ ਉਹਨਾਂ ਨੇ ਐਕਸੈਪਟ ਕੀਤੀ ਤੇ ਕਿਹੜੀ?
ਕੋਈ ਵੀ ਨਹੀਂ ਕੀਤੀ ਜੀ। ਇੱਕ ਮੰਗ ਨੂੰ ਪਹਿਲੀ ਨੂੰ ਹੀ ਮੰਨੇ ਸੀ ਵੀ 1 ਜੂਨ ਨੂੰ ਝੋਨਾ ਲਾਉਣ ਦਾ ਜਿਹੜੀ ਅਸੀਂ ਮਨਜ਼ੂਰੀ ਦੇਵਾਂਗੇ। ਜਦੋਂ ਇਹ ਉਹਨਾਂ ਨੇ ਮੀਟਿੰਗ ਅੱਧ ਵਿਚਾਲੇ ਛੱਡੀ ਤਾਂ ਉਹਨਾਂ ਨੇ ਇਸ ਤੋਂ ਵੀ ਇਨਕਾਰ ਕਰ ਦਿੱਤਾ ਵੀ ਸਾਨੂੰ ਇਹ ਵੀ ਤੁਹਾਡੇ ਮਨਜ਼ੂਰ ਨਹੀਂ ਹੈ।
ਹੁਣ ਕੀ ਅਗਲਾ ਐਕਸ਼ਨ ਹੋਵੇਗਾ?
ਸਾਡੇ ਇਹੀ ਹੈ ਜੋ ਆਪਣੇ ਸੰਯੁਕਤ ਕਿਸਾਨ ਮੋਰਚੇ ਦਾ ਵੀ 5 ਤਰੀਕ ਨੂੰ ਪਹੁੰਚਣਾ, ਹਰ ਹਾਲਤ 'ਚ ਪਹੁੰਚਾਂਗੇ ਜੀ ਤੇ ਚੰਡੀਗੜ੍ਹ ਧਰਨਾ ਲਾਵਾਂਗੇ।
ਧਰਨਾ ਇਹ ਕਿੰਨੇ ਸਮੇਂ ਲਈ ਲੱਗੇਗਾ ਤੁਹਾਡਾ?
ਇਹ ਅਣਮਿੱਥੇ ਸਮੇਂ ਲਈ ਹੈ ਜੀ, ਜਦੋਂ ਤੱਕ ਇਹਦਾ ਕੋਈ ਹੱਲ ਨਹੀਂ ਹੁੰਦਾ, ਪ੍ਰੋਪਰ ਪੂਰਾ ਹੱਲ ਨਹੀਂ ਹੁੰਦਾ, ਜਦੋਂ ਤੱਕ ਧਰਨਾ ਜਾਰੀ ਰਹੂਗਾ ਜੀ।
ਜਿੱਦਾਂ ਹੀ ਤੁਹਾਨੂੰ ਨਜ਼ਰਬੰਦ ਕੀਤਾ, ਕਿੰਨੀ ਕੁ ਫੋਰਸ ਸੀਗੀ ਜੀ?
ਇਹ ਸਵੇਰੇ ਦਾ 8-10 ਬੰਦੇ ਆਏ ਸੀ punjab ਪੁਲਿਸ ਦੇ ਤੇ ਬਾਅਦ ਚੋਂ ਇੱਥੇ ਸਾਡੇ ਕੋਲ ਛੱਡ ਗਏ ਆ 2-3 ਬੰਦੇ। ਹਾਂਜੀ।
ਜੀ।
ਭਾਰਤੀ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਕੇਂਦਰ ਸਰਕਾਰ ਕੇਂਦਰ ਸਰਕਾਰ punjab ਸਰਕਾਰ ਐਦਾਂ ਦਾ ਮੁੱਖ ਮੰਤਰੀ।
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, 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 ਮੁਰਦਾਬਾਦ।